ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਰਵਣ ਕਰੋਗੇ ਭਗਤ ਨਾਮਦੇਵ ਜੀ ਦੀ ਸਾਖੀ।
ਚੁੱਪ ਕਿਉਂ ਨਹੀਂ ਕਰਾਉਂਦੀ? ਉਹ ਕਹਿੰਦੀ, ਵੀਰਾ 2 ਦਿਨ ਦਾ ਭੁੱਖਾ ਹੈ, ਰੋਂਦਾ, ਆਂਦਰਾਂ ਮੇਰੀਆਂ ਵੀ ਤੜਫਦੀਆਂ ਨੇ, ਕੁਝ ਖਾਣ ਨੂੰ ਨਹੀਂ ਮਿਲਿਆ ਤਾਂ ਰੋਂਦਾ ਹੈ। ਨਾਮਦੇਵ ਜੀ ਕੀ ਵੇਖਦੇ ਨੇ? ਮੰਦਰ ਦੇ ਵਿੱਚ ਪੁਜਾਰੀ ਨੇ ਕਟੋਰਾ ਦੁੱਧ ਦਾ ਭਰਿਆ ਹੋਇਆ ਏ, ਮੂਰਤੀ ਦੇ ਅੱਗੇ ਖਲੋਤਾ ਬੇਨਤੀਆਂ ਕਰ ਰਿਹਾ ਏ, ਭਗਵਨ ਭੋਗ ਲਗਾਓ, ਭਗਵਨ ਭੋਗ ਲਗਾਓ। ਜਦੋਂ ਉਹਨੇ ਆਪਣੀ ਪੂਜਾ ਖਤਮ ਕਰ ਲਈ ਤੇ ਨਾਮਦੇਵ ਜੀ ਨੇ ਬਾਹਰੋਂ ਆਵਾਜ਼ ਮਾਰੀ, ਪੁਜਾਰੀ ਜੀ, ਬੱਚਾ ਭੁੱਖਾ ਹੈ, 2 ਚਮਚੇ ਦੁੱਧ ਦੇ ਇਹਦੇ ਮੂੰਹ ਵਿੱਚ ਪਾ ਦਿਓ। ਹੁਣ ਪੁਜਾਰੀ ਨੂੰ ਤਾਂ ਗੁੱਸਾ ਆ ਗਿਆ, ਓਏ ਤੂੰ ਨੀਵੀਂ ਜਾਤ ਦਾ ਬੰਦਾ ਮੰਦਰ ਮੋਹਰੇ ਕਿਵੇਂ ਖੜ ਗਿਆ? ਮੈਨੂੰ ਤਾਂ ਆਰਤੀ ਦੁਬਾਰਾ ਕਰਨੀ ਪੈਣੀ ਹੈ, ਉਹ ਤਾਂ ਕਈ ਕੁਝ ਬੋਲੀ ਜਾਂਦਾ ਹੈ। ਨਾਮਦੇਵ ਜੀ ਨੇ ਫਿਰ ਹੱਥ ਜੋੜੇ, ਪੁਜਾਰੀ ਜੀ, ਮੇਰੇ ਕੋਲੋਂ ਬੱਚੇ ਦਾ ਰੋਣਾ ਨਹੀਂ ਵੇਖਿਆ ਜਾਂਦਾ, ਮੇਰੇ ਕੋਲੋਂ ਸੁਣਿਆ ਨਹੀਂ ਜਾਂਦਾ ਇਹਦਾ ਰੋਣਾ। ਜੇ ਤੂੰ ਇਹਨੂੰ ਦੁੱਧ ਨਾ ਪਿਲਾਇਆ, ਮੈਂ ਤੇਰੇ ਕੋਲੋਂ ਦੁੱਧ ਦਾ ਕਟੋਰਾ ਖੋਹ ਲੈਣਾ ਹੈ। ਪੁਜਾਰੀ ਨੇ ਹੋਰ ਕਬੋਲ ਬੋਲ ਤੇ ਨਾਮਦੇਵ ਜੀ ਅੱਗੇ ਹੋ ਕੇ ਨਾ ਦੁੱਧ ਦਾ ਕਟੋਰਾ ਖੋਹ ਕੇ ਉਸ ਗਰੀਬ ਬੱਚੇ ਦੇ ਮੂੰਹ ਨੂੰ ਲਾ ਦਿੰਦੇ ਨੇ। ਘਟ ਘਟ ਕਰਕੇ ਜਦੋਂ ਪੀ ਰਿਹਾ ਏ ਤੇ ਨਾਮਦੇਵ ਜੀ ਉਹਦੇ ਵੱਲ ਵੇਖ ਕੇ ਆਨੰਦ ਲੈ ਰਹੇ ਨੇ। ਪੁਜਾਰੀ ਬੋਲ ਕਬੋਲ ਬੋਲੀ ਜਾਂਦਾ। ਨਾਮਦੇਵ ਜੀ ਕਹਿਣ ਲੱਗੇ, ਓਏ ਪੁਜਾਰੀ ਸੁਣ ਮੇਰੀ ਗੱਲ, ਓਏ ਕਿੰਨੇ ਚਿਰ ਦਾ ਦੁੱਧ ਦਾ ਕਟੋਰਾ ਲੈ ਕੇ ਭਗਵਾਨ ਨੂੰ ਬੇਨਤੀਆਂ ਕਰੀ ਜਾਂਦਾ ਵੀ ਦੁੱਧ ਪੀ ਲਓ, ਉਹ ਦੇਖ ਗਰੀਬ ਬੱਚੇ ਵੱਲ, ਤੈਨੂੰ ਇੰਜ ਨਹੀਂ ਲੱਗਦਾ ਜਿਵੇਂ ਭਗਵਾਨ ਨੇ ਦੁੱਧ ਪੀ ਲਿਆ ਹੋਵੇ? ਤੈਨੂੰ ਲੱਗਦਾ ਨਹੀਂ ਇਸ ਤਰ੍ਹਾਂ ਵੀ ਭਗਵਾਨ ਨੇ ਪੀ ਲਿਆ ਹੋਵੇ ਦੁੱਧ? ਸਤਸੰਗੀਓ, ਲੱਗੇ ਤੇ ਉਹਨੂੰ ਜਿਹਨੂੰ ਤਰਸ ਆਉਂਦਾ ਹੋਵੇ। ਓਏ ਤੇਰੀ ਬੰਦਗੀ ਵੀ ਤਾਂ ਪ੍ਰਵਾਨ ਏ, ਤੇਰਾ ਪੜ੍ਹਿਆ ਸੁਣਿਆ ਗੁਰਮਤਿ ਦੀਆਂ ਗੱਲਾਂ ਵੀ ਤਾਂ ਪ੍ਰਵਾਨ ਨੇ, ਜੇ ਤੈਨੂੰ ਕਿਸੇ ਤੇ ਦਇਆ ਕਰਨੀ ਆਉਂਦੀ ਹੈ। ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ, ਦਇਆ ਜਾਣੇ ਜੀ ਕੀ
ਕਿਛ ਪੁੰਨ ਦਾਨ ਕਰੇ।
ਦਇਆ ਜਾਣੈ ਜੀ ਕੀ, ਕਿਛ ਪੁੰਨ ਦਾਨ ਕਰੇ।
ਦਇਆ ਜਾਣੈ ਜੀ ਕੀ, ਕਿਛ ਪੁੰਨ ਦਾਨ ਕਰੇ।
ਦਇਆ ਜਾਣੈ ਜੀ ਕੀ, ਦਇਆ
ਜਾਣੈ ਜੀ ਕੀ,
ਓ ਦਇਆ ਜਾਣੈ ਜੀ ਕੀ, ਕਿਛ ਪੁੰਨ ਦਾਨ ਕਰੇ।
ਦਇਆ ਜਾਣੈ ਜੀ ਕੀ, ਕਿਛ ਪੁੰਨ ਦਾਨ ਕਰੇ।
ਅਗਲੀ ਜੁਗਤੀ ਸੁਣਿਓ ਜੀ। ਤਨ ਕਰਕੇ ਦਇਆ, ਸਰੀਰ ਕਰਕੇ ਕਿਸੇ ਦੇ ਕੰਮ ਆਉਣਾ। ਅਸੀਂ ਆਪਣੀ ਕਿਰਤ ਕਰਦਿਆਂ ਹੋਇਆਂ ਦਇਆ ਕਰ ਸਕਦੇ ਹਾਂ। ਕੋਈ ਡਾਕਟਰ ਹੈ, ਉਹ ਜੇ ਇੰਨੇ ਮਰੀਜ਼ਾਂ ਨੂੰ ਵੇਖਦਾ ਏ ਤੇ ਦੋ ਚਾਰ ਗਰੀਬਾਂ ਨੂੰ ਵੀ ਵੇਖ ਸਕਦਾ ਏ। ਕੋਈ ਟੀਚਰ ਹੈ, ਉਹ ਇੰਨੇ ਬੱਚਿਆਂ ਨੂੰ ਪੜ੍ਹਾਉਂਦਾ ਏ ਤੇ ਦੋ ਚਾਰ ਗਰੀਬ ਦੇ ਬੱਚੇ ਵੀ ਤੇ ਪੜ੍ਹਾ ਸਕਦਾ ਹੈ। ਬੜਾ ਪਿਆਰਾ ਕੀਰਤਨ ਦਾ ਪ੍ਰਕਰਨ, ਬਣਾਇਓ ਇਕਾਗਰਤਾ, ਬਾਣੀ ਦੇ ਪ੍ਰਮਾਣ ਦੇ ਦੇਵਾਂ। ਦਇਆ ਦਿਵੰਗਰ ਦੇਹ ਵਿਚਾਰੀ,
ਵਿਚਾਰੀ।
ਆਪ ਮਰੇ ਅਵਰੇ ਨਹੀਂ ਮਾਰੀ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਬੈਠੇ ਮਿਹਰਾਂ ਵਰਤਾ ਰਹੇ ਨੇ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਬੈਠੇ ਹੋਣ। ਭਾਵਨਾ ਬਣਾਇਓ ਤੇ ਰਸ ਲਿਓ ਕੀਰਤਨ ਦਾ। ਸੰਗਤਾਂ ਆਂਦੀਆਂ ਨੇ ਤੇ ਮੱਥਾ ਟੇਕ ਕੇ ਬੈਠੀ ਜਾਂਦੀਆਂ ਨੇ। ਇੱਕ ਸਿੱਖ ਨੇ ਮੱਥਾ ਟੇਕਿਆ ਏ, ਉਹ ਬੈਠਾ ਨਹੀਂ ਤੇ ਖਲੋਤਾ ਮਹਾਰਾਜ ਜੀ ਵੱਲ ਵੇਖੀ ਜਾਂਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ? ਕਹਿੰਦੇ, ਸੁਜਾਨ ਸਿੰਘਾ, ਮੇਰੇ ਵੱਲ ਕੀ ਵੇਖਦਾ ਏ? ਤੂੰ ਮੇਰੇ ਵੱਲ ਕੀ ਵੇਖੀ ਜਾਂਦਾ ਏ? ਕਹਿੰਦਾ, ਮਹਾਰਾਜ, ਤੁਹਾਡੇ ਦਰਸ਼ਨ ਕਰਕੇ ਰੱਜ ਨਹੀਂ ਆਉਂਦਾ। ਜੀ ਕਰਦਾ ਮੈਂ ਵੇਖੀ ਜਾਵਾਂ, ਦਰਸ਼ਨ ਕਰੀ ਜਾਵਾਂ। ਗੁਰੂ ਗੋਬਿੰਦ ਸਿੰਘ ਕਹਿੰਦੇ, ਸੁਜਾਨ ਸਿੰਘਾ, ਤੈਨੂੰ ਦਰਸ਼ਨ ਕਰਨੇ ਅਜੇ ਵੀ ਨਹੀਂ ਆਏ।
ਜਿਹਨੂੰ ਵੀ ਰਸਤੇ ਵਿੱਚ ਦਵਾ ਦਾਰੂ ਦੀ ਲੋੜ ਪੈਂਦੀ, ਜਿਉਂ ਸਵੇਰ ਤੋਂ ਸ਼ਾਮ ਤੱਕ ਦੌੜਾ ਫਿਰਦਾ ਹੈ। ਇਲਾਕਾ ਜੰਗਲ ਦਾ, ਜੰਗਲ ਵਿੱਚ ਕਿਤੇ ਵੀ ਲੋੜ ਪੈ ਜਾਵੇ, ਚੁੱਕਦਾ ਦਵਾਈਆਂ ਵਾਲਾ ਝੋਲਾ, ਉਧਰ ਨੂੰ ਟੁਰ ਜਾਂਦਾ। ਆ ਜਦੋਂ ਲੋਕੀ ਗੁਰੂ ਜੀ ਦੇ ਦਰਸ਼ਨ ਕਰਨ ਜਾਂਦੇ ਨਾ, ਤੇ ਇੱਕ ਸਿੱਖ ਨੇ ਜਾ ਕੇ ਦੱਸਿਆ, ਕਹਿੰਦਾ, ਮਹਾਰਾਜ, ਰਸਤੇ ਦੇ ਵਿੱਚ ਨਾ ਇੱਕ ਵੈਦ ਬਹਿੰਦਾ ਹੈ, ਉਹ ਬੜਾ ਹੀ ਤਰਸ ਕਰਦਾ ਏ ਗਰੀਬਾਂ ਤੇ, ਬੜੀ ਦਇਆ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ? ਕਹਿੰਦੇ, ਹਾਂ ਬਈ, ਆ ਜਦੋਂ ਤੂੰ ਵਾਪਸ ਜਾਏਗਾ ਤੇ ਉਹਨੂੰ ਆਖੀਂ ਵੀ ਕੱਲ੍ਹ ਨੂੰ ਤੇਰੇ ਘਰ ਗੋਬਿੰਦ ਸਿੰਘ ਨੇ ਆਉਣਾ ਹੈ, ਤੂੰ ਉਹਨੂੰ ਦੱਸ ਦੇਈਂ ਜਾ ਕੇ। ਆ ਸਤਸੰਗੀਓ, ਪਹਿਲਾਂ ਦਇਆ ਆਈ, ਬਾਅਦ ਵਿੱਚ ਗੁਰੂ ਚੱਲਿਆ ਹੈ। ਪਹਿਲਾਂ ਦਇਆ ਆਈ। ਅੱਜ ਉਹ ਦਿਨ ਆ ਗਿਆ ਜਿੱਦਣ ਉਹਦੇ ਘਰ ਗੁਰੂ ਗੋਬਿੰਦ ਸਿੰਘ ਜੀ ਨੇ ਆਉਣਾ ਹੈ। ਸਾਡੇ ਘਰ ਵੀ ਕਿਸੇ ਨੇ ਆਉਣਾ ਹੋਵੇ ਤੇ ਆਪਾਂ ਤਿਆਰੀ ਕਰਦੇ ਹਾਂ। ਉਹਨੇ ਵੀ ਤਿਆਰੀਆਂ ਕੀਤੀਆਂ, ਉਹਦੇ ਘਰ ਤੇ ਗੁਰੂ ਨੇ ਆਉਣਾ ਹੈ। ਉਡੀਕੀ ਜਾਂਦਾ, ਸੋਚਣ ਲੱਗਾ, ਗੁਰੂ ਜੀ ਨੂੰ ਅੱਗੋਂ ਜਾ ਕੇ ਲੈ ਆਵਾਂ। ਜਦੋਂ ਉਹਨੇ ਦਰਵਾਜ਼ਾ ਖੋਲ੍ਹਿਆ, ਕੀ ਵੇਖਦਾ ਏ? ਇੱਕ ਬਜ਼ੁਰਗ ਮਾਤਾ ਬੈਠੀ ਦਰਵਾਜ਼ਿਆਂ ਵਿੱਚ ਰੋਈ ਜਾਂਦੀ ਏ, ਵੈਦ ਜੀ, ਮੇਰੀ ਨੂੰਹ ਦੇ ਪੇਟ ਵਿੱਚ ਦਰਦ ਹੁੰਦਾ ਹੈ। ਜੇ ਤੁਸੀਂ ਮੇਰੇ ਨਾਲ ਨਾ ਗਏ, ਮੇਰੇ ਪੁੱਤਰ ਦਾ ਘਰ ਉਜੜ ਜਾਣਾ ਹੈ। ਸਾਰੀ ਰਾਤ ਮੇਰੀ ਬੱਚੀ ਤੜਫਦੀ ਰਹੀ, ਉਹ ਤੇ ਉਹਦੇ ਚਰਨ ਫੜ ਕੇ ਰੋਈ ਜਾਂਦੀ ਹੈ। ਪਿਆਰਿਓ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਲੈਣ ਚੱਲਾ ਏ, ਇਧਰੋਂ ਗਰੀਬੜੀ ਜਿਹੀ ਮਾਈ ਉਹਦੇ ਪੈਰ ਨਹੀਂ ਛੱਡਦੀ, ਮੇਰੀ ਬੱਚੀ ਦੇ ਪੇਟ ਵਿੱਚ ਦਰਦ ਹੁੰਦਾ ਹੈ, ਕੀ ਕਰਾਂ? ਖੜ੍ਹਾ ਸੋਚੀ ਜਾਂਦਾ ਹੈ। ਉਹਦੇ ਮਨ ਵਿੱਚ ਨਾ ਗਰੀਬਣੀ ਦੇ ਹੰਝੂ ਵੇਖ ਕੇ ਤਰਸ ਆ ਗਿਆ, ਚੁੱਕਿਆ ਦਵਾਈਆਂ ਵਾਲਾ ਝੋਲਾ ਤੇ ਉਹਦੇ ਨਾਲ ਟੁਰ ਗਿਆ, ਚਲਾ ਗਿਆ ਉਹਦੇ ਨਾਲ, ਬੈਠਾ ਰਿਹਾ ਉਹਦੇ ਕੋਲ। ਜਦੋਂ ਉਹ ਬੱਚੀ ਠੀਕ ਹੋ ਗਈ ਨਾ, ਉਹ ਫਿਰ ਆਪਣੇ ਘਰ ਨੂੰ ਮੁੜਿਆ ਤੇ ਰਸਤੇ ਵਿੱਚ ਸੋਚਦਾ ਆਉਂਦਾ ਏ, ਗੁਰੂ ਜੀ ਮੇਰੇ ਘਰ ਆਏ ਹੋਣਗੇ, ਮੁੜ ਗਏ ਹੋਣਗੇ, ਝੁੱਗੀ ਖਾਲੀ ਵੇਖ ਕੇ, ਕੈਸੀ ਬਾਤ ਵਰਤੀ, ਇਸ ਤਰ੍ਹਾਂ ਸੋਚਦਾ ਜਾਂਦਾ ਹੈ। ਜਦੋਂ ਘਰ ਦੇ ਨੇੜੇ ਗਿਆ, ਕੀ ਵੇਖਦਾ? ਬਹੁਤ ਸਾਰੇ ਲੋਕ ਉਹਦੇ ਘਰ ਦੇ ਅੱਗੇ ਖਲੋਤੇ ਹੋਏ ਸਨ, ਬੜੀ ਭੀੜ ਲੱਗੀ ਹੋਈ ਹੈ।
ਕਿਉਂ ਬਈ, ਮੇਰੇ ਘਰ ਅੱਗੇ ਇੰਨੇ ਲੋਕ ਕਿਉਂ ਖਲੋਤੇ ਹੋ? ਸੁਜਾਨ ਸਿੰਘਾ, ਉਹ ਤੈਨੂੰ ਨਹੀਂ ਪਤਾ ਬਈ ਕੀ? ਉਹ ਗੁਰੂ ਗੋਬਿੰਦ ਸਿੰਘ ਜੀ ਤਾਂ ਤੇਰੇ ਘਰ ਆਏ ਬੈਠੇ ਨੇ, ਉਹ ਤੇਰੇ ਘਰ ਬੈਠੇ ਨੇ। ਦੌੜ ਕੇ ਜਾਂਦਾ ਏ, ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਦਾ ਏ, ਕਹਿੰਦਾ, ਪਾਤਸ਼ਾਹ, ਬਹੁਤ ਕਮੀਆਂ ਰਹਿ ਗਈਆਂ, ਤੇਰੀ ਸੇਵਾ ਵਿੱਚ ਮੈਨੂੰ ਜਾਣਾ ਪੈ ਗਿਆ। ਹੁਣ ਗੁਰੂ ਜੀ ਵੀ ਉਹਨੂੰ ਕੁਝ ਕਹਿੰਦੇ ਨੇ, ਤੁਸੀਂ ਖਿਆਲ ਨਾਲ ਸੁਣੋ। ਉਹ ਕਹਿੰਦਾ, ਮਹਾਰਾਜ, ਇਸ ਤਰ੍ਹਾਂ ਇੱਕ ਬੁੱਢੀ ਮਾਈ ਗਰੀਬਣੀ ਦੇ ਨਾਲ ਮੈਨੂੰ ਜਾਣਾ ਪੈ ਗਿਆ। ਤੇ ਮਹਾਰਾਜ ਕੀ ਕਹਿੰਦੇ? ਕਹਿੰਦੇ, ਸੁਜਾਨ ਸਿੰਘਾ, ਓਏ ਤੂੰ ਦਇਆ ਦੇ ਪਰਚੇ ਵਿੱਚੋਂ ਪਾਸ ਹੋ ਗਿਆ ਏ। ਕਿਵੇਂ ਮਹਾਰਾਜ? ਤੂੰ ਕਿਸੇ ਬੁੱਢੀ ਮਾਈ ਦੇ ਨਾਲ ਨਹੀਂ ਗਿਆ, ਤੂੰ ਮੇਰੇ ਨਾਲ ਹੀ ਗਿਆ ਸੀ। ਤੂੰ ਕਿਸੇ ਗਰੀਬਣੀ ਨਾਲ ਨਹੀਂ ਗਿਆ, ਤੂੰ ਮੇਰੇ ਨਾਲ ਹੀ ਗਿਆ ਸੀ। ਉਹ ਤੂੰ ਕਿਸੇ ਗਰੀਬਣੀ ਦੇ ਮੂੰਹ ਵਿੱਚ ਦਵਾਈ ਨਹੀਂ, ਤੂੰ ਮੇਰੇ ਮੁਖੇ ਹੀ ਬੂੰਦਾਂ ਪਾਉਂਦਾ ਪਿਆ ਸੀ। ਸੱਚੀ ਪਿਆਰਿਓ, ਪਹਿਲਾਂ ਦਇਆ ਆਏਗੀ ਜੇ ਤੈਨੂੰ ਕਿਸੇ ਤੇ ਤਰਸ ਨਾ ਕਰਨਾ ਆਇਆ। ਲੱਖ ਨਿਤਨੇਮ ਕਥਾ ਕੀਰਤਨ ਕਰੀ ਜਾਈਂ, ਸੁਣੀ ਜਾਈਂ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਤੇਰੇ ਵੱਲ ਨਜ਼ਰ ਹੀ ਨਹੀਂ ਮਾਰਨੀ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ, ਦਇਆ ਜਾਣੈ ਜੀ ਕੀ
ਕਿਛ ਪੁੰਨ ਦਾਨ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।